ਮੀਡੀਆ ਜੇ ਸੱਚੇ ਮਨੋਂ ਸੱਚ ਦੇ ਨਾਲ ਖੜ ਜਾਵੇ ਤਾਂ ਮੁਲਕ ਦਾ ਨਾ ਨੇਤਾ, ਨਾ ਅਭਿਨੇਤਾ ਤੇ ਨਾ ਕੋਈ ਹੋਰ ਗਲਤੀ ਨਹੀਂ ਕਰ ਸਕਦਾ। ਇਹ ਮੀਡੀਆ ਦੀ ਤਾਕਤ ਹੈ ਕਿ ਹੜ੍ਹਾਂ ਦੇ ਵਿੱਚ ਸਾਰੇ ਸਿੰਗਰ ਆ ਗਏ। ਇਹ ਕਿੱਦਾਂ ਆਏ, ਕਿਉਂ ਆਏ, ਇਹ ਤੁਹਾਨੂੰ ਮੈਂ ਜਵਾਬ ਦਿੰਨਾ। ਜੇ ਕਿਤੇ ਪਹਿਲਾਂ ਤੋਂ ਮੀਡੀਆ ਆਪਣਾ ਸੱਚਾ ਕੰਮ ਕਰਦਾ ਹੋਵੇ, ਰੂਹ ਨਾਲ ਕੰਮ ਕਰਦਾ ਹੋਵੇ, ਤੇ ਸਾਡੇ ਵਰਗੇ ਚੈਨਲ ਬਣਾ ਕੇ ਬੋਲਣ ਨਾ, ਨਾ ਕਮੈਂਟ ਪਾਉਣ ਵਾਲਿਆਂ ਤੋਂ ਊਲ ਜਲੂਲ ਗੱਲਾਂ ਸੁਣਨ। ਤੇ ਕਰਨ ਔਜਲੇ ਦੇ ਖਿਲਾਫ ਵੀਡੀਓ ਪਾਉਣ ਲਈ ਮੈਨੂੰ ਬਹੁਤ ਵਾਰ ਬਹੁਤਿਆਂ ਨੇ ਕਿਹਾ, ਪਰ ਮੇਰਾ ਮਨ ਨਹੀਂ ਮੰਨਿਆ। ਉਹਨੇ ਮੀਡੀਆ ਦੇ ਡਰ ਤੋਂ ਬਿਨਾਂ ਸਭ ਤੋਂ ਪਹਿਲਾਂ ਮਦਦ ਭੇਜੀ। ਤੇ ਬਾਕੀ ਕਿੱਦਾਂ ਆਏ ਨੇ? ਜੇ ਇਹ ਪੋਸਟਾਂ ਪਾਉਣ ਵਾਲੇ ਬੰਦੇ ਸੱਚੇ ਨਿਕਲਣ, ਕਿਤੇ ਬਾਰਡਰ ਫਿਲਮ ਦੀ ਤਰ੍ਹਾਂ ਜਿੱਦਾਂ ਕਹਿੰਦੇ ਸੀ ਐਮੀ ਵਿਰਕ ਨੇ ਛੱਡ ਦਿੱਤੀ ਫਿਲਮ, ਉਹ ਝੂਠੀਆਂ ਪੋਸਟਾਂ ਨਾ ਹੋਣ। ਤੇ ਸਭ ਤੋਂ ਵੱਡੀ ਗੱਲ, ਇਹ ਜਿਹੜੀਆਂ ਜ਼ਮੀਨਾਂ ਆ ਤੁਸੀਂ ਵੇਚਦੇ ਨਹੀਂ ਸੀ, ਹੁਣ ਇਦਾਂ ਗੇਮ ਹੋਣੀ ਆ। ਹੁਣ ਦੇਖਦੇ ਆ ਕਿੰਨੇ ਬੰਦੇ ਖੜੇ ਰਹਿੰਦੇ ਆ। ਇਹ ਭਰਾਵੋ ਮਦਦ ਦਾ ਸਮਾਂ ਆ, ਇੱਕ ਦੂਏ ਦੀ ਮਦਦ ਕਰੋ। ਹੈਲੋ, ਸਤਿ ਸ੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਤੇ ਇੱਕ ਸਮਾਂ ਸੀਗਾ ਕਿ ਜਦੋਂ ਇਹ ਮੀਡੀਆ ਜਿਹੜਾ ਆ ਕਿ ਇਹਦਾ ਡਰ ਇੰਨਾ ਸੀ ਕਿ ਕੋਈ ਐਕਟਰ ਝੂਠੀ ਐਡ ਕਰਨ ਤੋਂ ਡਰਦਾ ਸੀ ਕਿ ਜੇ ਮੈਂ ਐਡ ਕਰਤੀ ਤੇ ਮੀਡੀਆ ਵਾਲੇ ਨੇ ਸਵਾਲ ਖੜੇ ਕਰਨੇ, ਤੇ ਐਕਟਰ ਕਦੀ ਐਡ ਨਹੀਂ ਕਰਦੇ ਹੁੰਦੇ ਸੀ। ਜਿਹੜੀ ਚੀਜ਼ ਵਰਤ ਲਈ ਉਹਦੇ ਬਾਰੇ ਬੋਲਦੇ ਹੁੰਦੇ ਸੀ। ਇਹ ਸੀਗਾ। ਤੇ ਅੱਜ ਕਿਉਂ ਇਦਾਂ ਆ? ਕਿਉਂਕਿ ਮੀਡੀਆ ਵੀ ਕਿਤੇ ਨਾ ਕਿਤੇ ਪੈਸਾ ਲਾ ਕੇ ਉਹਨਾਂ ਦੀ ਭਾਸ਼ਾ ਬੋਲ ਜਾਂਦਾ। ਤੇ ਪਬਲਿਕ ਸਾਡੀ ਕਿੱਦਾਂ ਦੀ ਹੋ ਗਈ, ਆਪਣੀ ਵੋਟ ਦਾ ਮਤਲਬ ਭੁੱਲ ਗਈ ਹੈ, ਤਾਕਤ ਭੁੱਲ ਗਈ ਹੈ। ਨਹੀਂ ਤਾਂ ਅਠਾਸੀ ਵਿੱਚ ਏਡੇ ਹੜ੍ਹ ਆਏ ਸੀ, ਆ ਆਂਕੜੇ ਦੇਖ ਲਓ, ਤੇ ਉਸ ਤੋਂ ਬਾਅਦ ਉਹਦਾ ਇੰਤਜ਼ਾਮ ਕੀਤਾ ਜਾ ਸਕਦਾ ਸੀ। ਕਿਉਂ ਨਹੀਂ ਕੀਤਾ? ਕਿਉਂਕਿ ਪਬਲਿਕ ਗੱਲਾਂ ਦੀਆਂ ਚੂਰੀਆਂ ਨਾਲ ਮੰਨ ਜਾਂਦੀ ਹੈ। ਤੇ ਮੈਨੂੰ ਬਹੁਤ ਬੰਦਿਆਂ ਨੇ ਕਿਹਾ ਸੀਗਾ ਵੀ ਤੂੰ ਨਾ ਵੀਡੀਓ ਪਾ ਦੇ ਕਰਨ ਔਜਲੇ ਤੇ ਫਲਾਨਾ ਗਾਣਾ ਧਮਕਾਨਾ ਆ ਗਿਆ, ਐ ਕੀਤਾ। ਮੈਂ ਕਿਹਾ ਨਹੀਂ, ਮੇਰਾ ਮਨ ਨਹੀਂ ਕੀਤਾ, ਮੈਂ ਨਹੀਂ ਪਾਇਆ। ਇਸੇ ਤਰ੍ਹਾਂ ਪਿਛਲੀ ਵੀਡੀਓ ਦੇ ਵਿੱਚ ਮੈਂ ਦਲਜੀਤ ਹੋਣਾ ਦੀਆਂ ਫੋਟੋਆਂ ਨਹੀਂ ਲਾਈਆਂ। ਮੈਨੂੰ ਪਤਾ ਸੀ ਕਿ ਮੀਡੀਆ ਦੇ ਰੌਲਾ ਪਾਉਣ ਤੋਂ ਬਾਅਦ ਨਹੀਂ ਆਉਣਾ ਹੀ ਆਉਣਾ। ਅੰਦੋਲਨ ਵਿੱਚ ਵੀ ਇਦਾਂ ਹੀ ਆਏ ਸੀ, ਕਿਉਂਕਿ ਸਭ ਤੋਂ ਵੱਡੀ ਮੀਡੀਆ ਦੀ ਤਾਕਤ ਹੈ। ਇਹ ਮੱਕੜ ਸਾਹਿਬ ਸਮਝਦੇ ਆ, ਪਬਲਿਕ ਸਮਝੇ ਜਾਂ ਨਾ ਸਮਝੇ। ਇੱਥੇ ਤੁਸੀਂ ਆਈਡੀਆ ਲਾ ਲਓ ਕਿ ਜਦੋਂ ਸਵੇਰ ਨੂੰ ਜਿਹੜਾ ਕਰਨ ਔਜਲਾ ਹੈ ਬਿਨਾਂ ਕਿਸੇ ਦੇ ਬੋਲੇ ਤੋਂ ਵੋਟ ਭੇਜ ਦਿੰਦਾ। ਇੱਕ ਇੰਟਰਵਿਊ ਦੇ ਵਿੱਚ ਸਿਮਰਜੀਤ ਮੱਕੜ ਗੱਲ ਕਰਦੇ ਆ ਜੱਸੀ ਗੁਰਦਾਸਪੁਰੀਏ ਨਾਲ ਕਿ ਵੱਡੇ ਵੱਡੇ ਸ਼ੋਅ ਕਰਨ ਵਾਲੇ ਬੰਦੇ ਵੀ ਮੋਹਰੇ ਨਹੀਂ ਆਏ, ਉਹ ਕਿਹਨੂੰ ਇਸ਼ਾਰਾ ਹੁੰਦਾ? ਤੇ ਸ਼ਾਮ ਤੱਕ ਉਹਨਾਂ ਦੀ ਟੀਮ ਇਸ ਅੰਦੋਲਨ ਦੇ ਵਿੱਚ, ਇਸ ਦੁੱਖ ਦੀ ਘੜੀ ਦੇ ਵਿੱਚ ਖੜੀ ਹੋ ਜਾਂਦੀ ਹੈ। ਭਾਈ ਸਾਹਿਬ, ਜੇ ਇਹਨਾਂ ਨੇ ਆਪਣੀ ਤਾਕਤ ਸੱਚ ਦੇ ਨਾਲ ਖੜੀ ਕੀਤੀ ਹੋਵੇ ਮੀਡੀਆ ਨੇ, ਤੇ ਸਾਨੂੰ ਆ ਛੋਟੇ-ਮੋਟੇ ਕਮੈਂਟ ਪਾਉਣ ਵਾਲਿਆਂ ਦੀ ਗੱਲਾਂ ਸੁਣਨ ਦੀ ਜ਼ਰੂਰਤ ਨਹੀਂ ਹੈ। ਅਸੀਂ ਵੀ ਚੈਨਲ ਬਣਾ ਕੇ ਇੰਨਾ ਕੁਝ ਬੋਲੀਏ ਨਾ।
ਜਿਹੜੇ ਇਸ ਗਾਣੇ ਵਾਲੇ ਦੇ ਖਿਲਾਫ ਸੀ ਕਰਨ ਔਜਲੇ ਦੇ, ਉਹਨਾਂ ਨੂੰ ਅੱਜ ਪੁੱਛਿਆ ਜਾਵੇ ਇਨੀ ਕੋਲੋਂ ਕਿੰਨੇ ਪੈਸੇ ਕੱਢੇ ਆ ਜਿਹੜੇ ਉਹਦੇ ਖਿਲਾਫ ਬੋਲਦੇ ਸੀ। ਮਸਲਾ ਸਿਰਫ ਇਹ ਹੈ ਕਿ ਭਾਈ ਉਹ ਇਹਨਾਂ ਦੀ ਚਮਚਾਗਿਰੀ ਨਹੀਂ ਕਰਦਾ, ਇਹਨਾਂ ਦੇ ਫੋਨ ਨਹੀਂ ਚੱਕਦਾ। ਨਹੀਂ ਤਾਂ ਇਹ ਲੋਕ ਉਹ ਨੇ ਜਿਨ੍ਹਾਂ ਨੇ ਪਹਿਲਾਂ ਸਿੱਧੂ ਮੂਸੇਵਾਲੇ ਤੋਂ ਮਾਫੀਆਂ ਮੰਗਾਈਆਂ, ਮੁੜ ਕੇ ਉਹਦੇ ਗਰੁੱਪ 'ਚ ਗਰੁੱਪ 'ਚ ਹੀ ਤੁਰੇ ਫਿਰਦੇ ਸੀ, ਮਤਲਬ ਉਹਦੀ ਮਾਂ ਤੋਂ ਮਾਫੀਆਂ ਮੰਗਾਈਆਂ। ਉਹ ਵੀ ਮੋਹਰੇ ਉਦਾਂ ਦੇ, ਇਹਨਾਂ ਨੂੰ ਅੱਜ ਚੰਗਾ ਸਮਝਦੇ, ਸਹੀ ਗੱਲ ਕਰਨ ਵਾਲੇ ਇਹਨਾਂ ਲਈ ਮਾੜੇ ਹੀ ਆ। ਉਹ ਪੋਸਟ ਪਾ ਰਹੇ ਨੇ, ਠੀਕ। ਤੇ ਕੁੱਲ ਮਿਲਾ ਕੇ ਜਿਹੜੀ ਮੇਨ ਗੱਲ ਇੱਕ ਮੈਂ ਬੋਲੀ ਸੀ ਕਿ ਬਾਲੀਵੁੱਡ ਇੱਕ ਵਾਰੀ ਮਦਦ ਨੂੰ ਆਇਆ ਸੀ ਪੰਜਾਬੀਆਂ ਦੀ, ਜਦੋਂ ਅੰਦੋਲਨ ਚੱਲਿਆ, ਦੀਪ ਨੂੰ ਬਹੁਤ ਵੱਡੇ ਵੱਡੇ ਕਲਾਕਾਰਾਂ ਨੇ ਭੇਜਿਆ ਸੀ, ਤੂੰ ਜਾ ਕੇ ਸਾਰੀ ਲਹਿਰ ਆਪਣੇ ਵੱਲ ਕਰ ਤੇ ਅਸੀਂ ਤੇਰੇ ਮਗਰ ਖੜਾਂਗੇ, ਤੇ ਉਹ ਪੈਸਾ ਵੀ ਦੇ ਰਹੇ ਸੀ। ਉਹ ਮੀਡੀਆ ਵਾਲਿਆਂ ਨੂੰ ਵੀ ਕੁਝ ਮੇਨ ਬੰਦਿਆਂ ਨੂੰ ਪਤਾ, ਪਰ ਉਹ ਗੱਲ ਕਿਉਂ ਨਹੀਂ ਕਰਦੇ? ਤੁਸੀਂ ਸੋਚ ਕੇ ਦੇਖੋ। ਮੈਂ ਇਕੱਲਾ ਹੀ ਇਸ ਗੱਲ ਬਾਰੇ ਬੋਲਦਾ, ਅਲੱਗ ਬੋਲਦਾ ਤਾਂ ਤੁਹਾਨੂੰ ਹਲਕਾ ਲੱਗਦਾ, ਬੁਰਾ ਲੱਗਦਾ, ਪਰ ਇਹ ਬੰਦੇ ਕਿਤੇ ਨਾ ਕਿਤੇ ਉੱਦਾਂ ਕਰ ਜਾਂਦੇ ਆ। ਇੱਥੇ ਇਹਨਾਂ ਨੇ ਸਹੀ ਕੰਮ ਕੀਤਾ, ਸਹੀ ਇਹਨਾਂ ਨੂੰ ਸ਼ਾਬਾਸ਼ ਬਣਦੀ ਤਾਂ ਆਪਾਂ ਦੇ ਰਹੇ, ਜਿੱਥੇ ਗਲਤ ਹੈ ਉਹਨਾਂ ਨੂੰ ਗਲਤ ਕਹਿ ਰਹੇ। ਜਿਹੜੀਆਂ ਪੋਸਟਾਂ ਪੈ ਰਹੀਆਂ, ਅੱਧੀਆਂ ਇਹਨਾਂ ਵਿੱਚੋਂ ਝੂਠੀਆਂ ਹੋਣੀਆਂ। ਰੱਬ ਕਰੇ ਕਿ ਉਹ ਜਿਹੜੀ ਬਾਰਡਰ ਫਿਲਮ ਵਾਲੀ ਪੋਸਟ ਸੀ ਪਈ ਐਮੀ ਵਿਰਕ ਨੇ ਫਿਲਮ ਛੱਡ ਦਿੱਤੀ, ਫਲਾਨਾ ਕਰਤਾ, ਉਦਾਂ ਝੂਠ ਨਾ ਨਿਕਲਣੇ, ਸੱਚ ਹੋਵੇ। ਜੇ ਕਿਸੇ ਨੇ ਪਿੰਡ ਗੋਦ ਲਏ ਆ, ਉਹ ਮੁੜ ਕੇ ਦੇਖਣ ਨਹੀਂ ਜਾਣਾ ਕਿਨੇ। ਰੱਬ ਕਰੇ ਸਹੀ ਰਵੇ, ਇਹਨਾਂ ਦੇ ਜ਼ਮੀਰ ਅੜੇ ਰਹਿਣ। ਜਿਹੜੇ ਇੰਨੇ ਇੰਨੇ ਪਿੰਡ ਗੋਦ ਲੈਣ ਵਾਲੇ ਆ, ਉਹਨਾਂ ਤੇ ਸ਼ੱਕ ਅਸੀਂ ਕਿਉਂ ਕਰਦੇ ਆ? ਕਿਉਂਕਿ ਇਹਨਾਂ ਨੂੰ ਖੜੇ ਕਰਨ ਵਾਲੇ ਬੰਦਿਆਂ ਦੇ ਮੁੰਬਈ ਦੇ ਵਿੱਚ ਢੂਹੇ 'ਚ ਲੱਤ ਮਾਰ ਕੇ ਲੰਘ ਗਏ ਸਿੰਗਰ ਐਕਟਰ, ਤਾਂ ਅਸੀਂ ਇਹ ਗੱਲ ਕਰਦੇ ਹਾਂ। ਭਾਈ ਸਭ ਤੋਂ ਵੱਡੀ ਗੱਲ, ਕਿਉਂਕਿ ਅਠਾਸੀ ਵਿੱਚ ਹੜ੍ਹ ਆਏ, ਉਸ ਤੋਂ ਬਾਅਦ ਕਿਉਂ ਨਹੀਂ ਇੰਤਜ਼ਾਮ ਹੋਇਆ, ਇਹ ਤੁਹਾਨੂੰ ਮੈਂ ਦੱਸ ਚੁੱਕਾ। ਭਈ ਇਹ ਆਪਾਂ ਪਬਲਿਕ ਜਿਹੜੀ ਆ ਗੱਲਾਂ ਦੀ ਚੂਰੀ ਨਾ ਮੰਨਣ ਵਾਲੀ ਆ। ਨੰਬਰ ਦੋ ਤੇ ਹੁਣ ਹੜ੍ਹ ਆਉਣ ਤੋਂ ਬਾਅਦ ਜ਼ਮੀਨ ਅਕਿਉਰ ਕੀਤੀ ਜਾ ਰਹੀ ਸੀ, ਜੋ ਅਸੀਂ ਮੰਨੇ ਨਹੀਂ, ਤੇ ਹੁਣ ਆਹ ਗੇਮ ਖੇਡੀ ਗਈ ਆ। ਹੁਣ ਅੱਧੇ ਬੰਦਿਆਂ ਨੇ ਇਹਦੇ ਵਿੱਚੋਂ ਹਟ ਜਾਣਾ, ਭੱਜ ਜਾਣਾ, ਜ਼ਮੀਨਾਂ ਵੇਚ ਦੇਣੀਆਂ। ਉਹ ਪੁੱਛੋ ਕਿੱਦਾਂ ਅੰਦੋਲਨ ਖਤਮ ਹੋਏ ਤੇ ਅਡਾਨੀ ਦੇ ਸਟੋਰਾਂ ਵਿੱਚ ਕਿਹੜੇ ਕਿਹੜੇ ਬੰਦੇ ਗਏ ਗਏ ਸੀ ਨਾ, ਪੰਜਾਬੀਆਂ ਨੇ ਲਾ ਲੀਆਂ ਸੀ ਨਾ ਉੱਥੇ ਲਾਈਨਾਂ। ਇਹੀ ਕੁਛ ਹੋਣਾ ਹੈ, ਇਹ ਸੱਚ ਹੈ। ਅਸੀਂ ਬੋਲਦੇ ਤੁਹਾਨੂੰ ਬੁਰਾ ਲੱਗਦਾ। ਭਾਈ ਇਹ ਜਿਹੜੇ ਸਿੰਗਰ ਨੇ ਇਹ ਤਾਂ ਆਏ ਨੇ, ਇਹ ਤੋਂ ਇਹ ਮੱਕੜ ਸਾਹਿਬ ਦਾ, ਮੱਕੜ ਸਿਮਰਜੀਤ ਦਾ ਬਹੁਤ ਧੰਨਵਾਦ ਬਣਦਾ। ਜਦੋਂ ਗੱਲ ਚੱਲੀ ਵੀ ਭਾਈ ਉਹਨਾਂ ਨੇ ਇੱਕ ਗੱਲ 'ਚ ਕਿਹਾ ਵੀ ਕਰਨ ਔਜਲੇ ਨੇ ਵੋਟ ਭੇਜੀ ਆ, ਲੇਕਿਨ ਬਾਕੀ ਬੜੇ ਬੜੇ ਸ਼ੋਅ ਕਰਨ ਵਾਲੇ ਬੰਦੇ ਵੀ ਸਾਹਮਣੇ ਆਏ, ਸਾਹਮਣੇ ਨਹੀਂ ਆਏ। ਸਮਾਈਲ ਕਰਦੇ ਕਰਦੇ ਇਨਡਾਇਰੈਕਟਲੀ ਕਿਤੇ ਨਿਸ਼ਾਨਾ ਮਾਰਿਆ ਤੇ ਸ਼ਾਮ ਨੂੰ ਦਲਜੀਤ ਹੋਣਾ ਦੀ ਸਾਰੀ ਟੀਮ ਉੱਥੇ ਸੀ, ਬਾਕੀ ਲੋਕ ਵੀ ਮਗਰ ਖੜੇ ਹੋ ਗਏ। ਬੱਬੂ ਮਾਨ ਭੌਂਕੜ ਜ਼ਰੂਰ ਹੈ, ਪਰ ਉਹ ਮਦਦ ਕਰਨ ਵਾਲਾ ਬੰਦਾ, ਅਕਸਰ ਉਹਦੇ ਬਾਰੇ ਜੋ ਬੋਲਿਆ ਸੱਚ ਬੋਲਿਆ। ਸਾਰਿਆਂ ਦਾ ਬਹੁਤ ਮਿਹਰਬਾਨੀ, thank you. ਇਹਨਾਂ ਜਿਨ੍ਹਾਂ ਨੇ ਪਿੰਡ ਗੋਦ ਲਏ ਨੇ ਨਾ, ਜਿਹੜੇ ਇਹਨਾਂ ਦਾ ਸਾਥ ਦਿੰਦੇ ਰਹੇ ਮੁੰਬਈ 'ਚ, ਉਹਨਾਂ ਇੱਕ ਇੱਕ ਬੰਦੇ ਦਾ ਵੀ ਸਾਥ ਦੇ ਦਿਓ। ਪਿੰਡਾਂ ਦੇ ਪਿੰਡ ਗੋਦ ਲੈਣ ਵਾਲਿਓ, ਜਿੱਦਾਂ ਕਿਤੇ ਉਹ ਬਾਅਦ ਦੇ ਵਿੱਚ ਅੰਦੋਲਨ ਦੇ ਵਿੱਚ ਹੋਇਆ ਵੀ ਦਲਜੀਤ ਨੇ ਚੈੱਕ ਦਿੱਤਾ ਹੀ ਨਹੀਂ, ਇਹ ਮਸਲਾ ਨਾ ਹੋ ਜਾਏ। ਰੱਬ ਇਹਨਾਂ ਦੇ ਸਿਰੜ ਤੇ ਇਹਨਾਂ ਨੂੰ ਖੜਾ ਰੱਖੇ, ਮਿਹਰਬਾਨੀ ਰੱਖੇ ਇਹਨਾਂ ਦੇ ਉੱਪਰ।
ਇਹ ਭਾਈ ਦੁੱਖ ਦੀ ਘੜੀ ਆ, ਸਾਨੂੰ ਬਹੁਤ ਦੁੱਖ ਹੁੰਦਾ। ਜਿਹੜੇ ਮੈਨੂੰ ਗਲਤ ਕਮੈਂਟ ਪਾਉਂਦੇ ਉਹਨਾਂ ਨੂੰ ਦੱਸਾਂ ਵੀ ਮੈਨੂੰ ਕੋਈ ਸ਼ੌਂਕ ਨਹੀਂ ਯਾਰ ਚੈਨਲ ਚਲਾਉਣ ਦਾ। ਤੁਹਾਡੇ ਜਿਹੜੇ ਬੰਦੇ ਆ ਮੀਡੀਆ ਵਾਲੇ, ਸਹੀ ਕੰਮ ਕਰਨ ਤਾਂ ਸਾਨੂੰ ਬੋਲਣ ਦੀ ਲੋੜ ਹੀ ਨਹੀਂ। ਹਜ਼ਾਰਾਂ ਲੋਕਾਂ ਨਾਲ ਧੋਖਾ ਹੋ ਗਿਆ, ਕੋਈ ਬੋਲਦਾ ਨਹੀਂ। ਕਰਨ ਔਜਲੇ ਬਾਰੇ ਪਿਛਲੀ ਵਾਰੀ, ਸੌਰੀ, ਅਮਨ ਔਜਲੇ ਬਾਰੇ ਪਹਿਲੀ ਵਾਰ ਪਿਛਲੀ ਵਾਰ ਦੱਸਿਆ ਸੀ, ਤੇ ਇੱਕ ਆਹ ਬੰਦਾ ਮੀਡੀਆ ਵਾਲਾ, ਇਹਨੇ ਬਹੁਤ ਪਿਆਰੀ ਗੱਲ ਕੀਤੀ ਵੀ ਭਾਈ ਅਸੀਂ ਤਾਂ ਸ਼ੌਂਕ ਨੂੰ ਐਦਾਂ ਖੜੇ ਹੋ ਕੇ ਖਾਂਦੇ ਆ, ਜਿਨ੍ਹਾਂ ਦਾ ਬਾਅਦ ਚ ਛੇ ਮਹੀਨੇ ਹੀ ਹਾਲ ਰਹਿਣਾ ਉਹ ਸੋਚੋ। ਇਹ ਹੜ੍ਹ ਕੁਦਰਤੀ ਨਹੀਂ ਆ, ਦੱਸ ਚੁੱਕੇ ਆ। ਜੇ ਅਠਾਸੀ ਤੋਂ ਬਾਅਦ ਅਸੀਂ ਆਪਣੀ ਵੋਟ ਦੀ ਕੀਮਤ ਸਮਝੀ ਹੁੰਦੀ ਆਮ ਬੰਦਿਓ ਤੇ ਇਹ ਇੰਤਜ਼ਾਮ ਹੁੰਦਾ, ਪਰ ਉਹਨਾਂ ਨੂੰ ਪਤਾ ਸੀ ਗੱਲਾਂ ਦੀ ਚੂਰੀ ਨਾਲ ਪਬਲਿਕ ਨੂੰ ਮਨਾ ਲੈਣਾ, ਪਬਲਿਕ ਨੇ ਮੰਨ ਜਾਣਾ। ਸਾਡੀਆਂ ਹੀ ਗਲਤੀਆਂ ਕਿਤੇ ਨਾ ਕਿਤੇ। ਸਤਾਈ ਦੇ ਵਿੱਚ ਜੋ ਪਲਾਨ ਹੋ ਰਿਹਾ ਉਹ ਤੋਂ ਬਚੋ। ਕੱਪੜੇ ਬਦਲ ਕੇ ਉਹੀ ਟੀਮ ਪਾਰਟੀ ਨੇ ਬੰਦੇ ਤਾਰਨੇ ਆ, ਨਾ ਬਦਲ ਦੇਣਾ। ਹਿੰਦੁਸਤਾਨ ਵਿੱਚ ਜਦੋਂ ਅੰਦੋਲਨ ਹੁੰਦਾ ਪਾਰਟੀ ਖੜੀ ਹੁੰਦੀ ਹੈ, ਲੋਕਾਂ ਦੇ ਮੁਲਕਾਂ 'ਚ ਜਦੋਂ ਅੰਦੋਲਨ ਹੁੰਦਾ ਤੇ ਸਮੱਸਿਆ ਦਾ ਸਮਾਧਾਨ ਹੁੰਦਾ ਹੈ। ਮਿਹਰਬਾਨੀ, ਸ਼ੁਕਰੀਆ।